ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਤੇ ਅੱਜ ਦੀ ਇਹ ਵੀਡੀਓ ਦੇ ਵਿੱਚ ਅਸੀਂ ਬਹੁਤ ਸਾਰੀਆਂ ਗੱਲਾਂ ਦੇ ਉੱਪਰ ਵਿਚਾਰ ਚਰਚਾ ਕਰਨੀ ਹੈ। ਸੋ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ, ਵੀਡੀਓ ਨੂੰ ਅਖੀਰ ਤੱਕ ਦੇਖਣਾ ਹੈ, ਕਿਉਂਕਿ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਕਈ ਅਹਿਮ ਮੁੱਦਿਆਂ ਦੇ ਉੱਪਰ ਜਿਹੜੀ ਉਹ ਚਰਚਾ ਕਰਾਂਗੇ। ਸਾਹਮਣੇ ਸਕਰੀਨ ਤੇ ਤੁਸੀਂ ਦੇਖ ਹੀ ਪਾ ਰਹੇ ਹੋ ਕਿ 7th Pay commision, ਇਸ ਦੇ ਕਰਕੇ ਬੜੀਆਂ ਸਾਰੀਆਂ ਚੀਜ਼ਾਂ ਦੇ ਵਿੱਚ ਦੁਵਿਧਾ ਹੈ, ਬੜੇ ਜਿਹੜੇ ਮੁੱਦੇ ਨੇ ਇਸ ਦੇ ਉੱਪਰ ਚੱਕੇ ਜਾ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਅਖਬਾਰਾਂ ਦੇ ਵਿੱਚ, ਟੀਵੀ ਚੈਨਲ ਦੇ ਉੱਪਰ ਜਿਹੜੀ ਖਬਰਾਂ ਇਸ ਦੀਆਂ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ ਨੇ ਪੰਜਾਬ ਸਰਕਾਰ ਨੂੰ ਲੈ ਕੇ। ਅਸੀਂ ਇਸ 'ਤੇ ਗੱਲਬਾਤ ਸ਼ੁਰੂ ਕਰਦੇ ਹਾਂ। ਸੱਤਵਾਂ Pay commision ਜਿਹੜੀ ਚੀਜ਼ ਹੈ, ਅਸੀਂ ਇਸ ਨੂੰ ਬਿਲਕੁਲ ਸ਼ੁਰੂਆਤ ਤੋਂ, ਜੇਕਰ ਤੁਸੀਂ ਇਸ ਨਾਲ ਜੁੜੇ ਵੀ ਹੋਏ ਹੋ ਜਾਂ ਨਹੀਂ ਵੀ ਜੁੜੇ ਹੋਏ, ਤਾਂ ਵੀ ਤੁਸੀਂ ਜਿਹੜਾ ਹੈ ਇਸ ਨੂੰ ਬੜੇ ਧਿਆਨ ਨਾਲ ਸਮਝਣਾ। ਸੱਤਵਾਂ Pay commision ਦਾ ਕੀ ਮਸਲਾ ਹੈ, ਤੁਹਾਨੂੰ ਸਭ ਤੋਂ ਪਹਿਲਾਂ ਲੈ ਕੇ ਚੱਲਦੇ ਆਪਾਂ 17 ਜੁਲਾਈ 2020 ਦੇ ਉੱਪਰ, ਜਦੋਂ ਕਰੋਨਾ ਦਾ ਸਮਾਂ ਚੱਲ ਰਿਹਾ ਸੀ। ਸੋ 17 ਜੁਲਾਈ 2020 ਤੋਂ ਇੱਕ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ ਤੇ 17 ਜੁਲਾਈ 2020 ਤੋਂ ਪਹਿਲਾਂ ਪੰਜਾਬ ਦੇ ਵਿੱਚ ਪੰਜਵਾਂ Pay commision ਚੱਲ ਰਿਹਾ ਸੀ। ਪੰਜਵੇਂ Pay commision ਦੇ ਵਿੱਚ ਮੁਲਾਜ਼ਮਾਂ ਦੀਆਂ ਜੋ ਵੀ ਤਨਖਾਹਾਂ ਹੁੰਦੀਆਂ ਸੀ, ਉਹ ਚੱਲ ਰਿਹਾ ਸੀ। 17 ਜੁਲਾਈ 2020 ਨੂੰ ਮਨਪ੍ਰੀਤ ਸਿੰਘ ਬਾਦਲ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਇਹ ਕੱਢਿਆ ਜਾਂਦਾ ਹੈ ਕਿ 17 ਜੁਲਾਈ 2020 ਦੀ ਤਰੀਕ ਤੋਂ ਬਾਅਦ ਜਿੰਨੇ ਵੀ ਲੋਕ ਭਰਤੀ ਹੋਣਗੇ, ਉਹਨਾਂ ਸਾਰੇ ਲੋਕਾਂ ਦੇ ਉੱਪਰ ਅੱਜ ਤੋਂ ਬਾਅਦ ਕੇਂਦਰ ਸਰਕਾਰ ਦੀ ਤਰਜ਼ 'ਤੇ ਸੱਤਵਾਂ Pay commision ਲਗਾਇਆ ਜਾਏਗਾ। ਜੇਕਰ ਇੱਕ ਉਦਾਹਰਨ ਦੇ ਤੌਰ 'ਤੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵਿੱਚ ਮੰਨ ਲਓ ਕਿਸੇ ਮੁਲਾਜ਼ਮ ਨੂੰ 10,000 ਰੁਪਏ ਮਿਲਦੇ ਸੀ ਪ੍ਰੋਬੇਸ਼ਨ ਦੇ ਵਿੱਚ ਨੌਕਰੀ ਲੱਗਣ ਵਾਰੀ, ਤੇ ਸੱਤਵੇਂ Pay commision ਵਿੱਚ ਉਹਨਾਂ ਨੇ ਉਸ ਦੀ ਤਨਖਾਹ ਕਰ ਦਿੱਤੀ 35,400, ਜਿਸ ਦੇ ਨਾਲ ਨੌਕਰੀ ਮਿਲਣ ਵਾਲੇ ਨੌਜਵਾਨਾਂ ਨੂੰ ਬੜਾ ਇਸ ਦਾ ਜਿਹੜਾ ਹੈ ਉਹ ਖੁਸ਼ੀ ਹੋਈ ਕਿ 10,300 ਤੋਂ ਵਧਾ ਕੇ ਜਿਹੜੀ ਤਨਖਾਹ ਹੈ ਉਹ 35,000 ਕਰ ਦਿੱਤੀ ਜਾਏਗੀ। ਇਹ ਬਹੁਤ ਚੰਗੀ ਗੱਲ ਹੈ। ਪਰ ਜਦੋਂ ਅਪ੍ਰੈਲ 2021 ਆਉਂਦੀ ਹੈ ਤਾਂ ਉਦੋਂ ਪੰਜਾਬ ਸਰਕਾਰ ਦੇ ਦੁਆਰਾ ਕੀ ਕੀਤਾ ਜਾਂਦਾ ਹੈ? ਤੁਹਾਨੂੰ ਦੱਸ ਦਈਏ ਇੱਥੇ ਕਿ 17 ਜੁਲਾਈ ਤੋਂ ਪਹਿਲਾਂ ਜਿਹੜੇ ਲੋਕ ਨੌਕਰੀ ਕਰਦੇ ਸੀ, ਉਹਨਾਂ ਨੂੰ 10,300 ਮਿਲਦਾ ਸੀ ਤੇ ਸਰਕਾਰੀ ਹੋਰ ਭੱਤੇ ਮਿਲਣ ਦੇ ਕਰਕੇ ਪ੍ਰੋਬੇਸ਼ਨ ਕਲੀਅਰ ਹੋਣ ਤੋਂ ਬਾਅਦ ਉਹਨਾਂ ਨੂੰ ਤਨਖਾਹ ਜਿਹੜੀ ਹੈ, ਜਿਹੜਾ 10,300 ਲੈਂਦਾ ਸੀ ਉਸ ਨੂੰ 4200 ਗ੍ਰੇਡ ਪੇ ਦੇ ਉੱਪਰ 45,000 ਦੇ ਕਰੀਬ ਤਨਖਾਹ ਮਿਲ ਜਾਂਦੀ ਸੀ। ਜਦੋਂ ਸੱਤਵਾਂ Pay commision ਲੱਗਦਾ ਹੈ ਤਾਂ 35,000 ਦੀ ਤਨਖਾਹ ਜਿਹੜੀ ਉਹ ਦੱਸੀ ਜਾਂਦੀ ਹੈ ਪ੍ਰੋਬੇਸ਼ਨ ਦੇ ਵਿੱਚ, ਅਤੇ ਉਸ ਤੋਂ ਬਾਅਦ ਜਿੰਨੇ ਵੀ ਭੱਤੇ ਚੱਲਦੇ ਸੀ ਉਸ ਦੇ ਮੁਤਾਬਕ ਉਹ ਤਨਖਾਹ 70,000 ਦਿਖਾਈ ਜਾਂਦੀ। ਪਰ ਅਪ੍ਰੈਲ 2021 ਦੇ ਵਿੱਚ ਕੀ ਹੁੰਦਾ ਹੈ ਕਿ ਅਪ੍ਰੈਲ 2021 ਵਿੱਚ ਪੰਜਾਬ ਸਰਕਾਰ ਆਪਣਾ ਛੇਵਾਂ Pay commision ਲਾਗੂ ਕਰਦੀ ਹੈ। ਕਿੰਨਾ ਉੱਪਰ? ਉਹਨਾਂ ਸਾਰੇ ਮੁਲਾਜ਼ਮਾਂ ਉੱਪਰ ਜਿਹੜੇ 17 ਜੁਲਾਈ 2020 ਤੋਂ ਪਹਿਲਾਂ ਨੌਕਰੀਆਂ ਵਿੱਚ ਹੁੰਦੇ ਨੇ, ਚਾਹੇ ਉਹ 20 ਸਾਲ ਪੁਰਾਣੇ, 30 ਸਾਲ ਪੁਰਾਣੇ, 25 ਸਾਲ ਪੁਰਾਣੇ, 10 ਸਾਲ ਪੁਰਾਣੇ, 1 ਸਾਲ ਪੁਰਾਣਾ, ਜੋ ਵੀ 17 ਜੁਲਾਈ 2020 ਤੋਂ ਪਹਿਲਾਂ ਦਾ ਨੌਕਰੀ ਵਿੱਚ ਲੱਗਿਆ, ਉਹਨਾਂ ਸਾਰਿਆਂ ਉੱਪਰ ਸਰਕਾਰ ਨੇ ਛੇਵਾਂ Pay commision ਲਗਾਇਆ।
ਛੇਵੇਂ Pay commision ਨਾਲ ਕੀ ਹੋਇਆ? ਜੇਕਰ ਤੁਹਾਨੂੰ ਮੈਂ ਉਹੀ 10,300 ਦੀ ਉਦਾਹਰਣ ਦਿਆਂ, 10,300 ਤੇ 4200 ਗ੍ਰੇਡ ਪੇ ਲੈਣ ਵਾਲੇ ਕਿਸੇ ਵੀ ਜੋ ਵੀ ਮੁਲਾਜ਼ਮ ਹੈ ਨੌਕਰੀ ਵਿੱਚ, ਉਸ ਦੀ ਤਨਖਾਹ ਵਧਾ ਕੇ 45,400 ਬੇਸਿਕ ਹੋ ਗਈ ਅਤੇ ਬਾਕੀ ਭੱਤੇ ਅਲੱਗ ਤੋਂ। ਜੇਕਰ ਅਸੀਂ ਇਸ ਨੂੰ ਇਲੈਬੋਰੇਟ ਕਰੀਏ ਤਾਂ ਅਪ੍ਰੈਲ ਮਈ 2021 ਦੇ ਵਿੱਚ ਜਿਹੜਾ 10,300 ਦੇ ਉੱਪਰ ਇੱਕ ਮੁਲਾਜ਼ਮ 2020 ਤੋਂ ਪਹਿਲਾਂ ਨੌਕਰੀ ਲੱਗਿਆ ਤੇ 3 ਸਾਲ ਦੇ ਪ੍ਰੋਬੇਸ਼ਨ ਤੋਂ ਬਾਅਦ ਉਸ ਦੀ ਤਨਖਾਹ ਜਿੱਥੇ 46,000 ਹੋਣੀ ਸੀ, ਸੋ ਉਸ ਦੀ ਤਨਖਾਹ ਛੇਵੇਂ Pay commision ਦੇ ਵਿੱਚ ਵੱਧ ਕੇ ਉਹ ਹੋ ਜਾਂਦੀ ਹੈ 60 ਤੋਂ 65,000 ਰੁਪਏ। ਪਰ ਜਿਹੜਾ ਸੱਤਵਾਂ Pay commision 2020 ਦੇ ਵਿੱਚ ਲਗਾਇਆ ਜਾਂਦਾ, ਜਿਸ ਵਿੱਚ ਉਸ 10,300 ਦੇ ਬਦਲੇ ਤਨਖਾਹ ਦਿੱਤੀ ਗਈ 35,400, ਤੇ ਪੁਰਾਣੇ ਭੱਤਿਆਂ ਦੇ ਹਿਸਾਬ ਨਾਲ ਉਹ ਤਨਖਾਹ ਲੱਗਦੀ ਸੀ ਕਿ 70-75 ਹਜ਼ਾਰ ਬਣੇਗੀ। ਪਰ ਜਦੋਂ ਸੱਤਵਾਂ Pay commision ਲਾਗੂ, ਛੇਵਾਂ Pay commision ਲਾਗੂ ਹੁੰਦਾ, ਜਿਸ ਵਿੱਚ ਤਨਖਾਹਾਂ 60 ਤੋਂ 65,000 ਕੀਤੀਆਂ ਜਾਂਦੀਆਂ ਨੇ, ਸੋ 35,400 ਜੋ ਸੱਤਵੇਂ Pay commision ਦੀ ਬੇਸਿਕ ਹੈ, ਉਸ ਦੇ ਉੱਪਰ ਭੱਤੇ ਉਹੀ ਲਗਾ ਦਿੱਤੇ ਜਾਂਦੇ ਜੋ ਛੇਵੇਂ ਵਿੱਚ ਦੇਣ ਲੱਗ ਗਏ ਨਵੇਂ ਸਿਰੇ ਤੋਂ, ਅਤੇ 35,400 ਵਾਲਿਆਂ ਦੀ ਜਿਹੜੀ ਤਨਖਾਹ ਹੈ ਉਹ ਬਣਨ ਲੱਗੀ 48,000, ਅਤੇ ਜਿਨ੍ਹਾਂ ਨੂੰ ਪੰਜਵੇਂ ਤੋਂ ਚੱਕ ਕੇ ਛੇਵਾਂ ਲਗਾਇਆ ਗਿਆ ਉਹਨਾਂ ਨੂੰ ਤਨਖਾਹ ਮਿਲਣ ਲੱਗੀ 60 ਤੋਂ 65,000। ਹੁਣ ਕੇਂਦਰ ਦੇ ਵਿੱਚ ਵੀ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਵੀ 65,000 ਦੇ ਕਰੀਬ ਤਨਖਾਹ ਮਿਲਦੀ ਹੈ ਸੇਮ ਪੋਸਟ 'ਤੇ ਉਸੇ 'ਤੇ, ਔਰ ਜੋ ਪੰਜਾਬ ਦੇ ਮੁਲਾਜ਼ਮ ਹੈ ਉਹਨਾਂ ਨੂੰ ਵੀ 65,000 ਤਨਖਾਹ ਮਿਲਦੀ ਹੈ। ਪਰ ਜਿਹੜੇ ਪੰਜਾਬ ਦੇ ਵਿੱਚ 2020 ਤੋਂ ਬਾਅਦ ਸੱਤਵੇਂ ਕੇਂਦਰ Pay scale 'ਤੇ ਆਏ, ਉਹਨਾਂ ਨੂੰ ਤਨਖਾਹ ਮਿਲਦੀ ਹੈ 48,000। ਸੋ ਇਸ ਤਰੀਕੇ ਨਾਲ 15 ਤੋਂ 17,000 ਦਾ ਜਿਹੜਾ ਹੈ ਉਹ ਅਨੁਮਾਨਿਤ ਹਰ ਇੱਕ, ਚਾਹੇ ਉਹ ਕਲਰਕ ਹੈ, ਚਾਹੇ ਕੋਈ ਪੰਜਾਬ ਪੁਲਿਸ ਦਾ ਕੌਂਸਟੇਬਲ ਹੈ, ਚਾਹੇ ਕੋਈ ਮਾਸਟਰ ਹੈ, ਚਾਹੇ ਕੋਈ ਲੈਕਚਰਰ ਹੈ, ਚਾਹੇ ਕੋਈ ਪ੍ਰਿੰਸੀਪਲ ਹੈ, ਚਾਹੇ ਕਿਸੇ ਵੀ ਵੱਡੇ ਤੋਂ ਅਹੁਦੇ 'ਤੇ, ਚਾਹੇ ਕਿਸੇ ਵੀ ਛੋਟੇ ਅਹੁਦੇ 'ਤੇ ਹੋਵੇ, ਉਸ ਮੁਲਾਜ਼ਮ ਨੂੰ ਸੱਤਵੇਂ ਕੇਂਦਰੀ Pay scale ਦੇ ਨਾਮ 'ਤੇ ਨਾ ਤਾਂ ਕੇਂਦਰ ਦਾ Pay scale ਮਿਲਿਆ ਅਤੇ ਨਾ ਹੀ ਪੰਜਾਬ ਦਾ Pay scale ਮਿਲਿਆ। ਸੋ ਇਹ ਸਾਰੀ ਗਾਥਾ ਸੀ ਛੇਵੇਂ, ਪੰਜਵੇਂ ਅਤੇ ਸੱਤਵੇਂ Pay commision ਦੀ। ਹੁਣ ਦੂਸਰੀ ਜਿਹੜੀ ਅਸੀਂ ਮੁੱਦੇ 'ਤੇ ਗੱਲ ਕਰਦੇ ਹੋਏ ਕਿ ਪੰਜਾਬ ਸਰਕਾਰ ਦੁਆਰਾ ਨੌਕਰੀਆਂ ਦੇ ਪੇਪਰ ਕਿਉਂ ਨਹੀਂ ਲਏ ਜਾ ਰਹੇ। ਇਹਤੇ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਈਏ ਕਿ ਜਦੋਂ ਸੱਤਵਾਂ Pay commision 2020 ਵਿੱਚ ਲਾਗੂ ਹੋਇਆ, ਸੋ ਭਰਤੀਆਂ ਦੇ ਜਿੰਨੇ ਵੀ ਮੁਲਾਜ਼ਮ ਸੀ ਉਹਨਾਂ ਨੇ ਹਾਈ ਕੋਰਟ ਵਿੱਚ ਕੇਸ ਕੀਤਾ ਕਿ ਸਾਡੇ 'ਤੇ ਵੀ ਛੇਵਾਂ Pay commision ਲੱਗਣਾ ਚਾਹੀਦਾ, ਸੱਤਵਾਂ ਨਹੀਂ ਲੱਗਣਾ ਚਾਹੀਦਾ, ਸਾਨੂੰ ਬਰਾਬਰ ਦੀ ਤਨਖਾਹ, ਬਰਾਬਰ ਕੰਮ 'ਤੇ ਬਰਾਬਰ ਤਨਖਾਹ ਮਿਲੇ। ਸੋ ਪੰਜਾਬ ਸਰਕਾਰ ਹਾਈ ਕੋਰਟ ਵਿੱਚ ਵੀ ਉਹ ਕੇਸ ਹਾਰਦੀ ਹੈ, ਪੰਜਾਬ ਸਰਕਾਰ ਹਾਈ ਕੋਰਟ ਵਿੱਚ ਡਬਲ ਬੈਂਚ 'ਤੇ ਵੀ ਕੇਸ ਹਾਰਦੀ ਹੈ ਅਤੇ ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਵੀ 20 ਜਨਵਰੀ 2025 ਨੂੰ ਕੇਸ ਹਾਰ ਜਾਂਦੀ ਹੈ। ਸੋ ਉਸ ਤੋਂ ਬਾਅਦ ਹੁਣ ਕੀ ਹੁੰਦਾ ਹੈ, ਪੰਜਾਬ ਸਰਕਾਰ ਜਿਸ ਕਾਰਨ ਦੇ ਕਰਕੇ ਸੁਪਰੀਮ ਕੋਰਟ, ਹਾਈ ਕੋਰਟ ਵਿੱਚ ਕੇਸ ਹਾਰੀ, ਉਸ ਦਾ ਸਭ ਤੋਂ ਵੱਡਾ ਜਿਹੜਾ ਬੈਕਬੋਨ ਸੀਗਾ ਉਹ ਇਹ ਚੀਜ਼ ਸੀ ਕਿ ਸਰਕਾਰ ਨੇ ਪੋਲਿਸੀ ਦੇ ਵਿੱਚ ਬਦਲਾਅ ਨਹੀਂ ਕੀਤਾ, ਸਿਰਫ ਇੱਕ ਨੋਟੀਫਿਕੇਸ਼ਨ ਲਿਆ ਕੇ ਜਿਹੜਾ ਹੈ ਉਹ ਤਨਖਾਹਾਂ ਘਟਾ ਦਿੱਤੀਆਂ ਗਈਆਂ। ਯਾਨੀ ਕਿ ਸਿਰਫ ਇੱਕ ਨੋਟੀਫਿਕੇਸ਼ਨ ਦੇ ਰਾਹੀਂ ਸੱਤਵਾਂ Pay commision ਅਪਲਾਈ ਕੀਤਾ ਗਿਆ, ਪਰ ਕਿਸੇ ਵੀ ਪੋਲਿਸੀ ਨੂੰ ਬਣਾ ਕੇ ਪੋਲਿਸੀ ਫਰੇਮ ਨਹੀਂ ਕੀਤੀ ਗਈ। ਸੋ ਹੁਣ ਸਰਕਾਰ ਜਿਹੜੇ ਹੈ ਆਉਣ ਵਾਲੀਆਂ ਭਰਤੀਆਂ ਦੇ ਜਿੰਨੇ ਵੀ ਪੇਪਰ ਨੇ ਜਾਂ ਜਿੰਨੀਆਂ ਵੀ ਭਰਤੀਆਂ ਆਉਣ ਵਾਲੇ ਸਮੇਂ 'ਚ ਕੱਢੀਆਂ ਜਾਣਗੀਆਂ, ਉਹਨਾਂ ਤੋਂ ਪਹਿਲਾਂ ਸਰਕਾਰ ਪੋਲਿਸੀ ਫਰੇਮ ਕਰ ਰਹੀ ਹੈ।
ਤੇ ਉਸ ਪਾਲਿਸੀ ਦੇ ਫਰੇਮ ਹੋਣ ਤੋਂ ਬਾਅਦ ਨਵੀਆਂ ਭਰਤੀਆਂ ਦੇ ਪੇਪਰ ਲਏਗੀ ਅਤੇ ਕੋਈ ਵੀ ਨਵੀਂ ਭਰਤੀ ਹੋਰ ਹੈ ਉਹ ਜੋ ਕੱਢੇਗੀ, ਤਾਂ ਕਿ ਜੋ ਨਵੀਆਂ ਭਰਤੀਆਂ ਤੇ ਸੱਤਵਾਂ Pay commision ਲੱਗੇ, ਸੋ ਉਹਨਾਂ ਨੂੰ ਜਿਹੜਾ ਹੈ ਸਰਕਾਰ ਨੂੰ ਛੇਵਾਂ Pay commision ਨਾ ਦੇਣਾ ਪਏ। ਹਾਲਾਂਕਿ ਇੱਥੇ ਇਹ ਵੀ ਗੱਲ ਸਾਹਮਣੇ ਆ ਰਹੀ ਹੈ, ਜਿਵੇਂ ਇਸ ਤੁਸੀਂ ਅਖਬਾਰ ਦੇ ਵਿੱਚ ਵੀ ਦੇਖ ਪਾ ਰਹੇ ਹੋ ਕਿ 2020 ਤੋਂ ਲੈ ਕੇ ਹੁਣ ਤੱਕ ਦੇ ਜਿੰਨੇ ਮੁਲਾਜ਼ਮ ਨੇ, ਉਹਨਾਂ ਨੂੰ ਸਰਕਾਰ ਨੂੰ ਛੇਵਾਂ Pay commision ਦੇਣਾ ਪੈ ਸਕਦਾ ਹੈ। ਕਿਉਂ? ਕਿਉਂਕਿ ਉਹ ਸੁਪਰੀਮ ਕੋਰਟ ਵਿੱਚੋਂ ਪੰਜਾਬ ਸਰਕਾਰ ਕੇਸ ਹਾਰ ਚੁੱਕੀ ਹੈ ਅਤੇ ਜਿਹੜਾ ਸਰਕਾਰ ਹੁਣ ਸੱਤਵਾਂ Pay commision ਹੈ, ਇਸ ਨੂੰ ਪਾਲਿਸੀ ਬਣਾ ਕੇ ਜੇਕਰ ਲਾਗੂ ਕਰੇਗੀ ਤਾਂ ਹੋ ਸਕਦਾ ਹੈ ਆਉਣ ਵਾਲੇ ਸਾਰੇ ਮੁਲਾਜ਼ਮਾਂ ਨੂੰ ਸੱਤਵਾਂ Pay commision, ਜਿਹੜਾ ਕਿ ਘੱਟ ਹੈ ਕੇਂਦਰ ਦਾ ਨਾਲੋਂ ਵੀ ਅਤੇ ਪੰਜਾਬ ਨਾਲੋਂ ਵੀ, ਉਹ ਆਉਣ ਵਾਲੇ ਮੁਲਾਜ਼ਮਾਂ 'ਤੇ ਲੱਗੇਗਾ। ਹਾਲਾਂਕਿ ਸੱਤਵਾਂ ਕੇਂਦਰੀ Pay scale ਹਜੇ ਪਹਿਲੀ ਵਾਰ ਨਹੀਂ ਲੱਗ ਰਿਹਾ, 2020 ਤੋਂ ਬਾਅਦ ਦੇ 25 ਤੋਂ 40 ਹਜ਼ਾਰ ਮੁਲਾਜ਼ਮ ਜੋ ਨੌਕਰੀਆਂ ਕਰ ਰਹੇ, ਉਹਨਾਂ ਦੇ ਉੱਪਰ ਵੀ ਲੱਗਿਆ ਹੋਇਆ ਹੈ। ਸੋ ਇਹ ਖਬਰ ਹੈ ਜੀ ਜਿਹੜੀ ਜਿਵੇਂ ਕਿ PSSSB board ਵੱਲੋਂ ਪੇਪਰਾਂ ਦੇ 25 ਤੋਂ 30 ਪੇਪਰਾਂ ਦੇ ਸ਼ਡਿਊਲ ਜਾਰੀ ਕੀਤੇ ਗਏ, ਪਰ ਕੋਈ ਵੀ ਪੇਪਰ ਦਿੱਤੀ ਹੋਈ ਤਰੀਕ 'ਤੇ ਲਿੱਤਾ ਨਹੀਂ ਜਾ ਰਿਹਾ। ਉਸ ਦਾ ਹੁਣ ਪਹਿਲਾਂ ਕਾਰਨ ਤਕਨੀਕੀ ਕਾਰਨ ਸੀ ਔਰ ਹੁਣ ਉਸ ਦਾ ਕਾਰਨ ਜਿਹੜਾ ਪ੍ਰਬੰਧਕੀ ਕਾਰਨ ਬਣਾਏ ਜਾ ਰਹੇ ਹੈ ਕਿ ਤਨਖਾਹਾਂ ਦੀ ਪਾਲਿਸੀ ਜਿਹੜੀ ਉਹ ਬਣਾ ਕੇ ਉਸ ਵਿੱਚ ਬਦਲਾਅ ਕਰਨਾ ਹੈ। PPSC ਦੇ ਪੇਪਰ ਦੀ ਇਸ ਵਿੱਚ ਜਿਹੜੀ ਹੈ ਉਹ ਕਟਿੰਗ ਲੱਗੀ ਹੋਈ ਹੈ, ਜਿਸ ਵਿੱਚ ਇਹ ਹੈ ਕਿ PPSC ਨੇ ਵੀ ਜਿਹੜਾ ਹੈ ਅਣਮਿੱਥੇ ਸਮੇਂ ਲਈ ਪੇਪਰ ਨੂੰ ਪੋਸਟਪੋਨ ਕੀਤਾ ਹੈ। ਉਸ ਦਾ ਕਾਰਨ ਪ੍ਰਬੰਧਕੀ ਕਾਰਨ, ਤੇ ਪ੍ਰਬੰਧਕੀ ਕਾਰਨਾਂ ਵਿੱਚ ਸਭ ਤੋਂ ਮੇਨ ਕਾਰਨ ਕਿ ਸੱਤਵੇਂ Pay commision ਦੇ ਜਿਹੜੇ ਹੈ ਉਹ ਪਾਲਿਸੀ ਬਣਾ ਕੇ ਉਹ ਇੰਪੋਜ਼ ਕਰਨੇ ਨੇ ਸਾਰਿਆਂ ਦੇ ਉੱਪਰ। ਇਸ ਦੇ ਵਿੱਚ ਤੁਸੀਂ PTC news ਦੀ ਖਬਰ ਵੀ ਦੇਖ ਸਕਦੇ ਹੋ ਕਿ ਅਣਮਿੱਥੇ ਸਮੇਂ ਲਈ ਹਰੇਕ ਭਰਤੀ ਦੇ ਉੱਪਰ ਰੋਕ ਲੱਗੀ। ਕਿਉਂ ਪ੍ਰੀਖਿਆਵਾਂ ਵਿਚਾਲੇ ਰੋਕੀਆਂ ਗਈਆਂ? ਕਾਰਨ ਕਿ ਸੱਤਵਾਂ Pay commision ਜਿਹੜਾ ਉਹ ਲਗਾਉਣਾ ਹੈ। ਹਾਲਾਂਕਿ ਮੈਂ ਫਿਰ ਇੱਥੇ ਕਹਿ ਰਿਹਾ ਕਿ Pay commision ਲੱਗਿਆ ਹੀ ਹੋਇਆ ਪੰਜਾਬ ਵਿੱਚ 2020 ਤੋਂ ਬਾਅਦ, ਪਰ ਸਰਕਾਰ ਕੇਸ ਹਾਰ ਚੁੱਕੀ ਹੈ ਤੇ ਉਸ ਦੇ ਲਈ ਪਾਲਿਸੀ ਬਣਾਉਣੀ ਜ਼ਰੂਰੀ ਸਰਕਾਰ ਲਈ। ਸੋ ਪਹਿਲਾਂ ਪਾਲਿਸੀ ਬਣਾ ਰਹੇ ਨੇ, ਜੋ ਕਿ ਮੁਲਾਜ਼ਮਾਂ ਦੀਆਂ ਘੱਟ ਤਨਖਾਹਾਂ ਨੇ। ਹਾਲਾਂਕਿ ਘੱਟ ਤਨਖਾਹਾਂ 2020 ਤੋਂ ਬਾਅਦ ਸਭ ਨੂੰ ਮਿਲ ਰਹੀਆਂ ਨੇ। PPSC commission ਸਮੇਤ ਕਈ ਪ੍ਰੀਖਿਆਵਾਂ ਰੱਦ, ਸੱਤਵੇਂ Pay commision ਦੇ ਤਹਿਤ ਹੋ ਰਹੀਆਂ ਸੀ ਸਾਰੀਆਂ ਭਰਤੀਆਂ, ਸੋ ਹੁਣ ਪਾਲਿਸੀ ਬਣਾਏਗੀ। ਸਰਕਾਰ ਨੇ Pay scale ਨੂੰ ਨਹੀਂ ਕੀਤਾ ਨੋਟੀਫਾਈ, ਨਾ ਹੀ ਨਿਯਮਾਂ ਵਿੱਚ ਕੀਤੀ ਤਬਦੀਲੀ। ਨਿਯਮਾਂ ਵਿੱਚ ਤਬਦੀਲੀ ਨਹੀਂ ਕੀਤੀ, ਸਿਰਫ ਨੋਟੀਫਿਕੇਸ਼ਨ ਜਾਰੀ ਕਰਕੇ ਤਨਖਾਹਾਂ ਜਿਹੜੀਆਂ ਘਟਾਈਆਂ ਗਈਆਂ ਸੀ। ਸੋ ਹੁਣ ਸਰਕਾਰ ਨਿਯਮਾਂ ਵਿੱਚ ਤਬਦੀਲੀ ਕਰਕੇ ਫਿਰ ਤਰੀਕਾਂ ਦਾ ਐਲਾਨ ਕਰੇਗੀ। ਇਹ ਤੁਸੀਂ ਕਟਿੰਗ ਵੀ ਦੇਖ ਸਕਦੇ ਹੋ ਬਿਕਰਮ ਸਿੰਘ ਮਜੀਠੀਆ ਕਿ 50,000 ਮੁਲਾਜ਼ਮ ਭਰਤੀ ਕਰਨ ਤੋਂ ਬਾਅਦ ਸਰਕਾਰ ਜਦੋਂ ਕੇਸ ਹਾਰੀ ਸੁਪਰੀਮ ਕੋਰਟ ਵਿੱਚ, ਸੋ ਹੁਣ ਇਹਨਾਂ ਨੂੰ ਇਹ ਪਤਾ ਲੱਗਿਆ ਕਿ ਅਸੀਂ ਪਾਲਿਸੀ ਨਹੀਂ ਬਣਾਈ, ਇਸ ਕਰਕੇ ਹਾਰ ਗਏ। ਸੋ ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਗੱਲਾਂ ਇਹਨਾਂ ਨੇ ਲਿਖੀਆਂ ਹੋਈਆਂ ਨੇ। ਸੋ ਮੇਨ ਜਿਹੜੀ ਚੀਜ਼ ਸੀ ਉਹ ਇਹੀ ਸੀ ਕਿ ਸੁਪਰੀਮ ਕੋਰਟ ਵਿੱਚ ਸਰਕਾਰ ਕੇਸ ਹਾਰ ਗਈ ਹੈ। ਸੱਤਵਾਂ Pay commision ਕੀ ਸੀ, ਪੰਜਵਾਂ ਕੀ ਸੀ, ਕਿਉਂ ਪੇਪਰ ਲੇਟ ਹੋ ਰਹੇ ਨੇ, ਇਹਨਾਂ ਸਾਰੀਆਂ ਚੀਜ਼ਾਂ ਉੱਪਰ ਆਪਾਂ ਗੱਲਬਾਤ ਕੀਤੀ ਇਸ ਵੀਡੀਓ ਵਿੱਚ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਸੋ ਵੀਡੀਓ ਨੂੰ ਜਿਹੜਾ ਹੈ ਜ਼ਰੂਰ ਸ਼ੇਅਰ ਕਰਨਾ ਹੈ ਜੀ, ਤੇ ਵੀਡੀਓ ਨਾਲ ਜੁੜੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਧਿਆਨ ਨਾਲ ਸੁਣਨ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਕਿ ਜਿਨ੍ਹਾਂ ਲੋਕਾਂ ਨੂੰ ਇਸ ਚੀਜ਼ ਦੇ ਬਾਰੇ ਨਹੀਂ ਪਤਾ, ਉਹਨਾਂ ਨੂੰ ਪਤਾ ਲੱਗ ਸਕੇ। ਸੋ ਧੰਨਵਾਦ, thank you very much video ਨਾਲ ਜੁੜੇ ਰਹਿਣ ਲਈ, ਚੈਨਲ ਨਾਲ ਜੁੜਨ ਲਈ ਧੰਨਵਾਦ।